ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਵੀਲਾ ਤੇਜਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਇਸ ਘਰ ਦੇ ਵਿੱਚ ਆਪਣੀ ਦੂਸਰੀ ਵੀਡੀਓ ਵਾ। ਦੋ ਤਿੰਨ ਤੁਹਾਨੂੰ ਸੂਈਆਂ ਦਿਖਾਉਣੀਆਂ ਤੇ ਇੱਕ ਤੁਹਾਨੂੰ ਗੱਭਣ ਦਿਖਾਉਣੀ ਆ ਤੇ ਨਾਰਮਲ ਰੇਟ ਹੀ ਜਿਹੜੇ ਸਾਰੇ ਤੁਹਾਨੂੰ ਦਿਖਾਉਣੇ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੀ?
ਵਧੀਆ ਵਧੀਆ ਜੀ।
ਹੋਰ ਸਿਹਤਾਂ ਕਾਇਮ ਜੀ?
ਸਭ ਵਧੀਆ। ਵਿਕ ਗਿਆ ਮਾਲ ਉਦਣ ਵਾਲਾ ਫਿਰ?
ਹਾਂਜੀ ਹਾਂਜੀ, ਸਾਰਾ ਵਿਕ ਗਿਆ ਜੀ।
ਕਿੰਨੇ ਕੁ ਆਏ ਫੋਨ ਫਿਰ ਉਦੋਂ?
ਫੋਨ ਵੀਰ ਜੀ ਸ਼ਾਰਟ ਤੇ ਸਾਰਾ ਵਿਕ ਗਿਆ ਤੇ।
ਅੱਛਾ, ਫੋਨ ਰੌਣਕ ਲੱਗੀ ਰਹੀ ਚੰਗੀ ਫਿਰ?
ਹਾਂਜੀ, ਪੂਰੀ ਵਧੀਆ।
ਠੀਕ
ਮਗਰੋਂ ਵੀ ਆਈ ਗਏ, ਜਿੰਨੇ ਲਿਆਂਦੇ ਜਾਨਵਰ ਵੇਚਦੇ ਗਏ, ਸੇਲ ਹੁੰਦੇ ਗਏ।
ਠੀਕ ਆ।
ਹਾਂਜੀ।
ਚਲੋ ਨਾਮ ਦੱਸ ਦੇ ਇੱਕ ਵਾਰੀ।
ਨਾਮ ਵੀਰ ਜੀ ਮੇਰਾ ਜਤਿੰਦਰ ਸਿੰਘ ਜੇ, ਪਿੰਡ ਵੀਲਾ ਤੇਜਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਤੇ ਫੋਨ ਨੰਬਰ ਬੋਲ ਦੇ ਇੱਕ ਵਾਰੀ।
ਫੋਨ ਨੰਬਰ 98780 96187।
ਹਾਂਜੀ, ਠੀਕ ਆ।
ਹਾਂਜੀ
ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ ਜਿਹੜੀ, ਇਹਦੇ ਤੋਂ ਹੀ ਆਪਾਂ ਕਰ ਲਈਏ।
ਹਾਂਜੀ ਵੀਰ ਜੀ।
ਕਿੰਨਵਾਂ ਸੂਆ ਜੇ ਇਹਦਾ?
ਵੀਰ ਜੀ ਇਹਦਾ ਦੂਜਾ ਸੂਆ ਜੀ।
ਠੀਕ ਆ।
ਹਾਂਜੀ, ਇਹਨੂੰ ਸੂਈ ਨੂੰ ਵੀਰ ਜੀ ਹੋ ਗਏ ਜੇ ਘੱਟੋ ਘੱਟ ਨਹੀਂ 3-4 ਦਿਨ ਹੋਏ ਜੇ।
ਕਿੰਨਾ ਚਿਰ ਹੋਇਆ ਸੂਈ ਨੂੰ? ਠੀਕ ਆ।
ਹਾਂਜੀ, ਦੁੱਧ 12 ਕਿਲੋ ਹੋਊਗਾ ਵੀਰ ਜੀ, ਹੈ 13 ਵਾ ਤੇ 11 ਦੀ ਪੂਰੀ ਲੀਟਰ ਮਾਰ ਕੇ ਗਾਰੰਟੀ ਦਿੰਦੇ ਆ।
ਕਿੰਨਾ ਦੁੱਧ ਤਿਆਰ ਕਰ ਗਈ ਜੀ? ਤਿਆਰ ਬਿਲਕੁਲ? ਅੱਛਾ, 11 ਲੀਟਰ ਜਿਹੜਾ ਬਿਲਕੁਲ ਘਰੋਂ ਚਵਾ ਕੇ ਦੋਗੇ।
ਹਾਂਜੀ, ਠੰਡਾ ਕਰਕੇ ਪਾਣੀ। ਬਿਲਕੁਲ। ਹਾਂਜੀ ਵੀਰ ਜੀ।
ਤੇ ਕਿੰਨਾ ਕੁ ਚਵਾਈ ਜਾਊਗੀ ਇਹ?
ਵੀਰ ਜੀ ਸੇਵਾ ਦੇ ਸੇਵਾ ਕੋਈ ਕਰੀ ਜਾਵੇ ਤੇ 15 ਤੱਕ ਚੱਲ ਜਾਣੀ ਆ।
ਅੱਛਾ, ਤੋਰੋ ਹਾਂ ਇੱਕ ਵਾਰੀ ਫਿਰ ਇਹਨਾਂ।
ਹਾਂਜੀ ਵੀਰ ਜੀ।
ਮੌਕੇ ਤੇ ਜਿਹੜਾ ਵਾ 11 ਲੀਟਰ ਜਿਹੜਾ ਕਹਿੰਦੇ ਕਿ ਤਿਆਰ ਆ।
ਹਾਂਜੀ
ਬੱਚੇ ਸਾਰੀਆਂ ਦੇ ਆ ਬੱਚੇ ਆ, ਤਾਜ਼ੇ ਹੀ ਆ ਬੱਚੇ, ਤੁਹਾਨੂੰ ਹੁਣੇ ਦਿਖਾ ਦੇਣੇ ਆ। ਨਾੜੂ ਜਿਹੜੇ ਨਾਲ ਹੀ ਆ। ਤੇ ਬਾਕੀ ਆ ਹਵਾਨਾ ਇਹਦਾ ਦੇਖ ਸਕਦੇ ਜੀ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਇਹਦਾ ਚੰਗਾ।
ਥਣ ਵੀਰ ਜੀ ਵੇਖੋ ਕਿੱਡੇ ਵਿਰਲੇ ਲੱਗੇ ਜੇ, ਚਵਾ ਚੂ ਬਿਲਕੁਲ ਇੱਕ ਨੰਬਰ ਦਾ, ਕੋਈ ਭੂਰ ਛਟਾ ਨਹੀਂ, ਕੋਈ ਕੁਝ ਨਹੀਂ।
ਆਹ ਦੇਖ ਸਕਦੇ ਥਣ ਵੀ। ਠੀਕ ਹੈ ਜੀ, ਚਲੋ ਲੈ ਜਿਓ ਫਿਰ।
ਹਾਂਜੀ ਵੀਰ ਜੀ। ਬੱਚਾ ਵੀਰ ਜੀ ਬੜਾ ਵੱਡਾ, ਸੂਈ ਨੂੰ ਲੱਪਾ ਲੱਗ ਗਿਆ ਵਾ, ਬਾਕੀ ਹੋਈ ਨਹੀਂ ਸੱਟ, ਚਿੰਤਾ ਨਾ ਕਰੋ।
ਠੀਕ ਆ। ਕਿੰਨਾ ਰੱਖਣਾ ਇਹਦਾ ਮੁੱਲ ਫਿਰ ਆਪਾਂ?
ਮੁੱਲ ਦੇ ਵੀਰ ਜੀ ਬਾਹਰ ਬੜਾ ਚੱਲਣ ਡਿਆ, ਮੈਂ ਕਹਿੰਦਾ 40 ਕਰ ਲਈਏ,
ਨਹੀਂ 40 ਨਾ ਕਰੀਏ, ਜਾਇਜ਼ ਕਰੀਏ ਥੋੜਾ ਜਿਹਾ।
38 ਦੀ ਕਰ ਦਈਏ।
ਯੈਸ ਨੋ ਬਿਲਕੁਲ 200 ਛੋਟ ਹੀ ਹੋਵੇ ਜਿਹੜੀ।
ਜੈਸ ਨੋ ਵੀਰ ਜੀ ਫਿਰ 36 ਦੀ।
36,000 ਦੀ।
ਹਾਂਜੀ ਹਾਂਜੀ
ਠੀਕ ਹੈ ਜੀ। ਤੇ ਹੁਣ ਦੂਸਰੇ ਨੰਬਰ ਤੇ ਜਿਹੜੀ, ਇਹਦਾ ਕਿੰਨਵਾਂ ਸੂਆ ਜੀ?
ਹਾਂਜੀ। ਇਹਦਾ ਵੀਰ ਜੀ ਦੂਜਾ ਸੂਆ ਜੇ।
ਇਹਦਾ ਵੀ ਦੂਸਰਾ ਹੀ ਆ।
ਹਾਂਜੀ, ਇਹਨੂੰ ਵੀਰ ਜੀ 10-12 ਦਿਨ ਹੋ ਗਏ ਜੀ ਘੱਟੋ ਘੱਟ।
ਇਹਨੂੰ ਕਿੰਨਾ ਚਿਰ ਹੋਇਆ ਸੂਈ ਨੂੰ? 10-12 ਦਿਨ ਹੋ ਗਏ ਆ।
ਹਾਂਜੀ ਹਾਂਜੀ।
ਤੇ ਇਹਦੇ ਕੋਲ ਦੁੱਧ ਕਿੰਨਾ ਜੀ?
ਇਹਦੇ ਕੋਲ ਵੀਰ ਜੀ ਉਦਾਂ ਤੇ ਆਪਾਂ 13 ਕਹਿੰਦੇ ਆ, 11 ਇਹਦੇ ਥੱਲੇ ਪੱਕਾ ਹੋਊਗਾ।
ਪੱਕਾ ਹੈਗਾ ਜਿਹੜਾ।
ਹਾਂਜੀ,
ਕਿੰਨਾ ਕੁ ਚਵਾਈ ਜਾਊਗੀ ਇਹ ਵੀ?
15-16 ਵੀਰ ਜੀ ਨੇ ਚਵਾਈ ਜਾਣਾ ਵਾ।
ਚਲੋ ਤੋਰੋ ਇੱਕ ਵਾਰੀ ਨਾ।
ਹਾਂਜੀ, ਵਾਧੀ ਜਾਣ ਦੀ ਜਨਮ ਦਿਨ ਦੁੱਧ ਤੇ।
ਹਾਂ, ਦੇਖ ਸਕਦੇ ਜੀ 11 ਲੀਟਰ ਮੌਕੇ ਤੇ ਇਹਦੇ ਕੋਲ ਵੀ ਜਿਹੜਾ ਤਿਆਰ ਦੱਸਦੇ। ਇਹਦੇ ਮਗਰ ਵੀ ਵੱਛੀ ਜਿਹੜੀ ਕਾਫੀ ਪਿਆਰੀ ਦੱਸਦੇ ਆ। ਹਾਂ, ਦੇਖ ਸਕਦੇ।
ਥਣ ਥੂਣ ਵੇਖੋ ਵੀਰ ਜੀ ਇਹਦੇ ਵੀ।
ਦੇ ਹਵਾਨਾ ਜਿਹੜਾ ਇਹਦਾ ਵੀ ਚੰਗਾ ਵਾ ਤੇ ਬਾਕੀ ਥਣ ਇਹਦੇ ਵੀ ਚੰਗੇ ਗੈਪ ਤੇ ਲੱਗਾ।
ਕੋਈ ਭੂਰ ਛੱਟਾ ਨਹੀਂ ਵੀਰ ਜੀ ਦੀ ਗਾਰੰਟੀ ਹੋਊ ਆਪਣੀ।
ਠੀਕ ਹੈ ਜੀ।
ਹਾਂਜੀ।
ਤੇ ਇਹਦਾ ਕੀ ਮੁੱਲ ਵੀਰ ਜੀ ਫਿਰ?
ਮੁੱਲ ਵੀਰ ਜੀ ਇਹਦਾ ਕਰਨ ਨੂੰ 45 ਕਰੀ ਜਾਈਏ।
ਹਾਂਜੀ।
ਜੈਸ ਨੋ ਫਿਰ ਦੇ ਦਾਂਗੇ 38 ਦੀ।
38,000 ਦੀ।
ਹਾਂਜੀ ਜੈਸ।
ਬਾਕੀ ਵਿੱਚੋਂ ਛੋਟ ਛਾੜ ਕਰ ਦੋਗੇ,
ਹਾਂਜੀ ਵੀਰ ਜੀ, ਕੋਈ ਫੋਨ ਲਾਵੇ ਪੂਰਾ ਮਾਨਤਾਨ ਕਰਾਂਗੇ।
ਮਾਨਤਾਨ ਵਿੱਚ ਹੋ ਜਾਊਗਾ। ਠੀਕ ਹੈ ਜੀ।
ਹਾਂਜੀ।
ਤੇ ਹੁਣ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ।
ਇਹ ਵੀਰ ਜੀ ਪਹਿਲੇ ਸੂਏ ਵੈੜ ਜੇ ਤੇ ਦੁੱਧ ਦੇ ਥੱਲੇ 12 ਕਿਲੋ ਆ।
ਅੱਛਾ, ਤਿਆਰ ਬਿਲਕੁਲ।
ਹਾਂਜੀ, ਬਿਲਕੁਲ ਲੀਟਰ ਵਾਲਾ ਠੰਡਾ ਕਰਕੇ ਦਵਾਂਗੇ ਦੁੱਧ 12 ਕਿਲੋ।
ਅੱਛਾ ਅੱਛਾ,
ਤੇ ਮਗਰ ਇਹਦੇ ਵੱਛਾ ਜੇ ਵੀਰ ਜੀ, ਇਹਨੂੰ ਵੀ ਹੋ ਗਏ ਘੱਟੋ ਘੱਟ 10-15 ਦਿਨ ਹੋ ਗਏ ਜੇ ਸੂਈ ਨੂੰ।
ਠੀਕ ਆ।
ਹਾਂਜੀ, ਮੂੰਹ ਦੰਦਾਂ ਚੌਗੀ ਜੇ।
ਤੋਰ ਦੋ ਫਿਰ ਇਹਨੂੰ ਵੀ।
ਹਾਂਜੀ,
ਬਾਕੀ ਥਣ ਇਹਦੇ ਕੋਲ ਵੀ ਚੰਗਾ ਹੈ।
ਚਵਾ ਚੂ ਵੀਰ ਜੀ ਬਹੁਤ ਵਧੀਆ, ਠੰਡੀ ਸੀਲ ਨਾਲੇ, ਇਹ ਵੀ ਗਾਰੰਟੀ ਆਪਣੀ।
ਠੀਕ ਆ। ਥਣ ਕਾਫੀ ਪਿਆਰਾ ਜਿਹੜਾ ਇਹਦੇ ਕੋਲ,
ਚੱਡੇ ਦੀ ਵੀਰ ਜੀ ਧੱਕ ਗਾਂਹ ਨੂੰ।
ਬਿਲਕੁਲ ਫਿਕਸ ਹਵਾਨਾ ਜਿਹੜਾ ਇਹਦਾ,
ਹਾਂਜੀ,
ਬਿਲਕੁਲ ਕੰਪੈਕਟ ਜਿਹਾ ਹਵਾਨਾ ਵਾ। ਗਾਂਹ ਨੂੰ ਵੀ ਹਵਾਨਾ ਜਿਹੜਾ ਠੀਕ ਹੈ ਤੇ ਪਛਾਣ ਵੀ ਠੀਕ ਹੈ। ਤੇ ਇਹਦਾ ਵੀਰ ਜੀ ਕੀ ਮੁੱਲ ਜੇ ਫਿਰ?
ਮੁੱਲ ਵੀਰ ਜੀ ਕਰਨ ਨੂੰ 35 ਕਰਨ ਦੇ ਆ, ਤੁਸੀਂ ਦੱਸ ਦਿਓ ਬਾਕੀ।
ਹਾਂਜੀ, ਕਰਨ ਨੂੰ ਭਾਵੇਂ 40,000 ਕਰੀ ਜਾਓ, ਉਹ 'ਚ ਕਿਹੜੀ ਗੱਲ ਆ।
ਹਾਂਜੀ, ਤੁਸੀਂ ਦੱਸ ਦਿਓ।
ਜੈਸ ਨੋ ਕਰੀਏ
ਜੈਸ ਨੋ ਫਿਰ ਵੀਰ ਜੀ 28,000 ਦੀ ਦਾ।
28,000 ਦੀ, ਵਿੱਚ ਛੋਟ ਕਰ ਦੋਗੇ।
ਹਾਂਜੀ, 27 ਦੀ ਦੇ ਦਾਂਗੇ ਵੀਰ ਜੀ। ਹਾਂਜੀ, ਚਵਾ ਕੇ ਦੇਵਾਂਗੇ।
ਅੱਛਾ, ਤੇ ਦੁੱਧ 12 ਲੀਟਰ ਚਵਾ ਕੇ ਦੋਗੇ ਮੌਕੇ? ਠੀਕ ਆ। ਤੇ 26,000 ਦੀ।
26 ਦੀ ਦੇ ਦਾਂਗੇ ਵੀਰ ਜੀ। ਹਾਂਜੀ, ਬੱਚੇ ਵੀ।
ਬੱਚੇ ਵਿਖਾ ਦਈਏ ਕਰੀ ਇਹਨਾਂ ਦੇ। ਪਹਿਲੇ ਨੰਬਰ ਵਾਲੀ ਦਾ ਕਿਹੜਾ ਜੇ?
ਪਹਿਲੇ ਨੰਬਰ ਵਾਲੀ ਦਾ ਵੀਰ ਜੀ ਆ ਜੇ ਵੱਛਾ, ਆਹ ਵਾਲਾ ਨਾੜੂ ਨਾਲ ਜਿਹਾ ਵੇਖ ਲਓ, ਆਹ ਵੱਛਾ ਜੇ ਪਹਿਲੇ ਨੰਬਰ ਵਾਲਾ।
ਅੱਛਾ, ਆਹ ਡੱਬਾ ਵੱਛਾ ਪਹਿਲੇ ਨੰਬਰ, ਨਾੜੂ ਜਿਹੜੇ ਨਾਲ ਹੀ ਆ, ਸਾਰੀਆਂ ਤਾਜ਼ਾ ਹੀ ਆ ਬੱਚੇ। ਠੀਕ ਆ।
ਦੂਜੇ ਵਾਲੀ ਦੀ ਆ ਵੱਛੀ ਜੇ,
ਦੂਸਰੇ ਨੰਬਰ ਵਾਲੀ ਦੀ ਆਹ ਵੱਛੀ ਜੇ।
ਤੇ ਤੀਸਰੇ ਵਾਲੀ ਦਾ ਵੱਛਾ ਜੇ।
ਠੀਕ ਹੈ ਜੀ।
ਆਹ ਚੌਥੀ ਦੀ ਮਾਂ ਮਰ ਗਈ ਜੀ।
ਤੇ ਆਹ ਜਿਹੜਾ ਵਾ ਆਹ ਵੱਛਾ ਵਾ ਜਿਹੜਾ ਹੁਣ ਵਿਖਾਈ ਜੇ।
ਹਾਂਜੀ,
ਤੇ ਹੁਣ ਇੱਕ ਆ ਗੱਭਣ ਤੁਹਾਨੂੰ ਦਿਖਾਉਣੀ ਆ। ਤੇ ਤੋਰ ਦੇ ਕਰੀ ਵੀਰ ਜੀ ਇਹਨੂੰ ਵੀ। ਇਹ ਵੀ ਜਰਸੀ ਕ੍ਰੋਸ 'ਚ ਆ। ਜਰਸੀਆਂ ਦੇ ਹਿਸਾਬ ਨਾਲ ਕੱਦ ਕਾਠ ਚੰਗਾ ਵਾ ਜਿਹੜਾ ਇਹਦਾ।
ਬੜੀ ਤਗੜੀ ਗਾਂ ਵੀਰ ਜੀ ਇਹ। ਹਾਂਜੀ,
ਬਾਕੀ ਅਜੇ ਤਿਆਰ ਹੋਣੀ ਆ, ਥੱਲੇ ਅਜੇ ਥੋੜੀ ਕੱਚੀ ਆ,
ਕੱਚੀ ਵੀਰ ਜੀ, 10 ਦਿਨ ਲੈ ਜਾਣੇ ਨੇ ਘੱਟੋ ਘੱਟ, ਤਿਆਰ ਬੜੀ ਵਧੀਆ ਹੋਣਾ ਜੇ।
ਥੋੜੀ ਕੁ ਉਧਰ ਨੂੰ ਤੋਰ ਦੇ ਵੀਰ ਜੀ।
ਲਓ ਲਓ ਜੀ।
ਕੰਪੈਕਟ ਜੇ ਹਵਾਨਾ ਇਹਨੇ ਵੀ ਬਣਾਉਣਾ ਹੈ। ਆਜੋ, ਲੈ ਆਓ ਜੀ।
ਦੂਜੇ ਸੂਏ ਸੂਣਾ ਵੀਰ ਜੀ ਨੇ।
ਠੀਕ ਹੈ ਜੀ।
ਹਾਂਜੀ।
ਦੂਸਰਾ ਸੂਆ ਇਹਨੇ ਸੂਣਾ। ਬਾਕੀ ਥਣ ਇਹਦੇ ਕੋਲ ਵੀ ਚੰਗਾ ਲੱਗਾ, ਚੰਗੇ ਗੈਪ ਤੇ। ਤੇ ਇਹਦਾ ਕਿੰਨਾ ਮੁੱਲ ਹੈ ਵੀਰ ਜੀ ਫਿਰ?
ਮੁੱਲ ਵੀਰ ਜੀ ਕਰਨ ਨੂੰ 40 ਕਰੀ ਜਾਣ ਡੇ ਆ।
ਹਾਂਜੀ।
ਜੈਸ ਨੂੰ ਫਿਰ 38,000 ਦੀ ਦੇ ਦਾਂਗੇ।
38,000 ਦੀ।
ਹਾਂਜੀ।
ਬਾਕੀ ਵਿੱਚੋਂ ਛੋਟ ਛਾਟ ਕਰ ਦੋਗੇ?
ਮਾਣ ਤਾਣ ਕਰਾਂਗੇ ਖੁੱਲ੍ਹਾ ਵੀਰ ਜੀ।
ਠੀਕ ਹੈ ਜੀ।
ਹਾਂਜੀ।
ਖੁੱਲ੍ਹਾ ਮਾਣ ਤਾਣ ਕਰ ਦੋਗੇ?
ਹਾਂਜੀ ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਝ ਕਹਿਣਾ ਫਿਰ?
ਬਸ ਬਸ ਵੀਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਜਿਹੜੀਆਂ ਸੂਈਆਂ ਸਵਾਈਆਂ ਵਾ, ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਖੜੋ ਤੇ ਜਿਹੜੀ ਗੱਭਣ ਆ ਉਹ ਪਾਸ ਕਰਕੇ ਖੜੋ ਜੀ।
ਹਾਂਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।